ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਅੱਜ ਅਸੀਂ ਆਏ ਸੀ ਬਾਗ ਵਿੱਚ, ਉਹ ਵੀ ਸਾਡੇ ਨਾਲ ਘਰੇ ਲਾਈਟ ਚਲੀ ਗਈ ਸੀ। ਅਸੀਂ ਸੋਚਿਆ ਕੁਛ ਨਾ ਕੁਛ ਕਰਨੇ ਆ, ਤੇ ਅਸੀਂ ਆਏ ਸੀ ਬਾਗ 'ਚ, ਉਹ ਵੀ ਤਰਬੂਜ ਦਾ ਜੂਸ ਬਣਾਉਣ, ਤੇ ਬਣਾ ਕੇ ਪੀਵਾਂਗੇ ਤੇ ਤੁਹਾਨੂੰ ਵਿਖਾਵਾਂਗੇ। ਤੇ ਤੁਸੀਂ ਸਾਰੇ ਵਲੌਗ ਦੇ ਐਂਡ ਤੱਕ ਬਣੇ ਰਿਹਾ ਜੇ। ਚਲੋ ਬਣਾਈਏ। ਹੁਣ ਆਪਾਂ ਇਹਨੂੰ ਕੱਟਾਂਗੇ।
ਲਓ ਕੱਟੋ। ਲਾਲ ਹੈ ਤਰਬੂਜ। ਉਹ ਇਹ ਸੈਂਚਰੀ ਹੈ, ਤਰਬੂਜ ਨਹੀਂ ਹੈ।
ਇਹ ਸੈਂਚਰੀ ਹੁੰਦੀ ਹੈ, ਤਰਬੂਜ ਅਜੇ ਆਉਣਗੇ।
ਹਾਂ, ਉਹ ਤਰਬੂਜ ਜ਼ਿਆਦਾ ਲਾਲ ਹੁੰਦਾ ਹੈ।
ਆਹ ਵੇਖੋ, ਲਾਲ ਲਾਲ, ਉਹ ਜ਼ਿਆਦਾ ਲਾਲ ਹੁੰਦਾ, ਉਹਦੇ ਚ ਬੀਜ ਵੀ ਨਹੀਂ ਹੁੰਦਾ ਨਾ।
ਉਹ ਜ਼ਿਆਦਾ ਲਾਲ ਹੁੰਦਾ ਹੈ। ਹਾਂ, ਉਹ ਜ਼ਿਆਦਾ ਮਤਲਬ ਹੁੰਦਾ ਹੈ।
ਹੂੰ ਤੇ ਆਪਾਂ ਬਣਾਵਾਂਗੇ ਦੇਸੀ ਤਰੀਕੇ ਨਾਲ। ਆਹ ਹਥਿਆਰ ਮੇਰੇ ਤੋਂ ਨਹੀਂ ਚੱਲਣਾ, ਤੁਸੀਂ ਚਲਾਓ ਮਾੜਾ ਜਿਹਾ। ਉਹ ਜਿਹੜਾ ਤਰਬੂਜ ਹੁੰਦਾ ਨਾ ਹਰਿਆ ਹਰਿਆ ਧਾਰੀਆਂ ਵਾਲਾ, ਉਹ ਮਤਲਬ ਉਹਦਾ ਜੂਸ ਵੀ ਜ਼ਿਆਦਾ ਨਿਕਲੇਗਾ, ਉਹਦੇ ਚ ਬੀਜ ਵੀ ਘੱਟ ਨਿਕਲਣਗੇ ਨਾ, ਵੱਡਾ ਹੁੰਦਾ ਹੈ ਸਾਈਜ਼।
ਹਾਂ। ਹਾਂ, ਉਹ ਉਹ ਛੋਟੇ ਹੁੰਦੇ ਹੀ ਨਹੀਂ, ਜ਼ਿਆਦਾਤਰ ਵੱਡੇ ਹੀ ਹੁੰਦੇ ਨੇ ਉਹ।
ਹਾਂ,
ਯੂਪੀ ਬਹੁਤ ਹੁੰਦੇ ਨੇ।
ਇਹਦੇ ਨਾਲ ਸਾਈਡਾਂ ਤੋਂ ਕਰ ਲੈਂਦੇ ਹਾਂ। ਇਹਦੇ ਚ ਪਾਵਾਂਗੇ ਆਪਾਂ ਖੰਡ, ਕਿਉਂ ਥੋੜਾ ਜਿਹਾ ਘੱਟ ਮਿੱਠਾ ਹੁੰਦਾ ਨਾ।
ਹਾਂਜੀ।
ਤੇ
ਸਾਗ ਕੁੱਟਦੀ ਪਈ ਆ।
ਲਾਲ ਲਾਲ ਵਧੀਆ ਨਾ।
ਹਾਂਜੀ। ਸੈਂਚਰੀ ਘੱਟ ਲਾਲ ਹੁੰਦੀ ਹੈ, ਤਰਬੂਜ ਜਿਹੜੇ ਲਾਈਨਾਂ ਵਾਲੇ ਉਹ ਜ਼ਿਆਦਾ ਲਾਲ ਹੁੰਦੇ ਨੇ।
ਹੂੰ ਉਹ ਗ੍ਰੀਨ ਗ੍ਰੀਨ ਜਿਹਾ ਹੁੰਦਾ ਹੈ ਨਾ, ਉਹ ਉਹਦੇ ਬੀਜ ਵੀ ਘੱਟ ਹੁੰਦੇ ਨੇ।
ਹਾਂ, ਵਿੱਚ ਫਾੜੀਆਂ ਜਿਹੇ ਵਾਲੇ। ਨਾਲ ਉਹ ਵੱਡੇ ਵੀ ਜ਼ਿਆਦਾ ਹੁੰਦੇ ਨੇ, ਛੋਟੇ ਸਾਈਜ਼ 'ਚ ਮਿਲਦੇ ਹੀ ਨਹੀਂ।
ਤੇ ਇਹਦੇ ਨਾਲ ਆਪਾਂ ਇਹਨੂੰ ਛਾਣਾਂਗੇ।
ਹਾਂਜੀ।
ਠੀਕ ਆ। ਤੇ ਆਪਾਂ ਕੱਟ ਲੈਂਦੇ ਹਾਂ ਨਿੰਬੂ ਓਨਾ ਚਿਰ,
ਨਿੰਬੂ ਪਾਵਾਂਗੇ, ਚੀਨੀ ਤੇ ਨਮਕ, ਸੇਧਾ ਨਮਕ।
ਇਹਦੇ ਚੋਂ ਕੱਢ ਲੈਂਦੇ ਆਪਾਂ ਬੀਜ। ਇਹ ਨਾ ਦੁੱਧ ਪਾ ਕੇ ਵੀ ਬਣ ਜਾਂਦਾ ਹੈ,
ਦੁੱਧ ਆਪਾਂ ਲੈ ਕੇ ਨਹੀਂ ਆਏ ਨਾ।
ਆਪਾਂ ਦੁੱਧ ਲੈ ਕੇ ਨਹੀਂ ਆਏ, ਪਰ ਦੁੱਧ ਵਾਲਾ ਵੀ ਬਣ ਜਾਂਦਾ, ਉਹ ਜ਼ਿਆਦਾ ਟੇਸਟੀ ਬਣਦਾ ਹੈ।
ਦੁੱਧ ਚੀਨੀ ਪਾਣੀ ਹੁੰਦੀ, ਫਿਰ ਨਮਕ ਨਿੰਬੂ ਨਿੰਬੂ ਤੇ ਨਮਕ ਵੀ ਨਹੀਂ ਪਾਉਣਾ।
ਨਿੰਬੂ ਨਹੀਂ ਪਾਉਣਾ। ਹਾਂ, ਅਗਰ ਦੁੱਧ ਵਾਲਾ ਬਣਾਉਣਾ ਹੈ ਤੇ ਫਿਰ ਨਿੰਬੂ ਨਹੀਂ ਪਾਉਣਾ ਵਿੱਚ, ਸਿਰਫ ਚੀਨੀ ਤੇ ਦੁੱਧ ਤੇ ਤਰਬੂਜ।
ਤਰਬੂਜ਼ ਦੇ ਫਾਇਦੇ ਬਹੁਤ ਨੇ। ਪਾਣੀ ਦੀ ਕਮੀ ਜਿਹੜੀ ਹੁੰਦੀ ਹੈ ਪੂਰੀ ਕਰਦਾ ਹੈ।
ਬਣ ਗਿਆ।
ਨਿਚੋੜ ਦਈਏ ਵਿੱਚ ਨਿੰਬੂ।
ਨਿਚੋੜ ਲੈਂਦੇ ਹਾਂ ਵਿੱਚ ਹੀ। ਨਿਚੋੜੋ ਪੂਰੀ, ਨਿਚੋੜਨ ਵਾਲੀ ਵੀ ਲੈ ਕੇ ਆਈ ਹਾਂ।
ਉਹ ਪੂਰਾ ਪ੍ਰਬੰਧ ਕਰਕੇ ਆਏ ਹਾਂ ਅਸੀਂ। ਚਲੋ ਜੀ, ਇਹਦਾ ਕੱਢਤਾ ਆਪਾਂ ਪਚਿੰਗੜ।
ਇੱਧਰ ਤਰਬੂਜ਼ ਦਾ ਵੀ ਹੋ ਗਿਆ, ਭੜਥਾ ਬਣ ਗਿਆ।
ਜੂਸ ਵਾਹਵਾ ਨਿਕਲਿਆ ਨਾ।
ਸਾਰਾ ਪਾਣੀ ਨਾਲ ਹੀ ਤਾਂ ਭਰਿਆ ਹੁੰਦਾ ਹੈ, ਪਾਣੀ ਪਾਣੀ ਹੈ ਵਿੱਚ।
ਚਲੋ ਜੀ, ਆਪਾਂ ਨਿਚੋੜਤਾ ਵਿੱਚ ਨਿੰਬੂ, ਹੁਣ ਪਾਵਾਂਗੇ ਖੰਡ।
ਹੁਣ ਆ ਚੀਨੀ ਖੋਲੋ,
ਚਲੋ ਜੀ, ਇਹ ਆਪਾਂ ਪੀਸੀ ਹੋਈ ਪਾਵਾਂਗੇ, ਛੇਤੀ ਮਿਕਸ ਹੋ ਜਾਏਗੀ। ਕਿੰਨੀ ਕੁ ਪਾਵਾਂ?
ਬਸ ਇੰਨੀ ਬਹੁਤ ਹੈ।
ਆ ਗਈ ਖੰਡ,
ਚੀਨੀ ਵਿੱਚ ਗਈ,
ਹੋਰ ਪਾ ਦਾਂ ਥੋੜੀ ਜਿਹੀ,
ਜ਼ਿਆਦਾ ਹੀ ਨਾ ਮਿੱਠਾ ਹੋ ਜਾਏ।
ਪੀਸੀ ਹੋਈ ਹੈ ਨਾ। ਚਲੋ ਜੀ, ਹਾਂ, ਗਰਮੀ ਦੇ ਮੌਸਮ 'ਚ ਨਾ ਪੀ ਕੇ ਨਾ ਐ ਰੂਹ ਨੂੰ ਨਾ ਸਕੂਨ ਜਿਹਾ ਮਿਲੇਗਾ ਨਾ।
ਚਲੋ ਆਨੰਦ ਆ ਜਾਣਾ, ਆਨੰਦ, ਖੁਸ਼ ਹੋਏ ਨੀ ਰੂਹ।
ਹਾਂ, ਤੇ ਆਪਾਂ ਓਨਾ ਚਿਰ ਤੋੜ ਲੈਂਦੇ ਹਾਂ ਬਰਫ਼। ਇਹ ਬਰਫ਼ ਵਾਲੇ ਪਾਣੀ ਨਾਲ ਹੱਥ ਧੋ ਲੈਣਾ ਮਾੜਾ ਜਿਹਾ, ਇਹਦੇ ਨਾਲ ਹੀ ਤੋੜ ਲਾਣਾ,
ਤੋੜ ਲਓ, ਵਿਚਾਲੋ ਮਾਰਿਆ ਜੇ ਟੁੱਟ ਨਾ ਜਾਏ। ਉਹ ਛੋਟੇ ਛੋਟੇ ਸਲਾਈਸ ਵਾਲੀ ਨਹੀਂ ਹੁੰਦੀ, ਉਹ ਡੱਬੀ 'ਚ ਹੀ ਲਿਆ ਕੇ ਰੱਖਣ ਵਾਲੀ, ਜਿਹਦੇ ਛੋਟੀ ਛੋਟੀ ਬਣ ਨਿਕਲਦੀਆਂ ਨੇ।
ਇਹ ਤਾਂ ਖੁਰ ਜਾਣੀ ਏ।
ਨਹੀਂ, ਵੈਸੇ ਗੱਲ ਕਰਦੀ ਪਈ ਆ ਤੋੜਨ ਦੀ ਬਜਾਏ।
ਚਲੋ, ਆਪਾਂ ਪੂਰਾ ਦੇਸੀ ਸਟਾਈਲ ਕਰਨਾ ਨਾ, ਤੋੜ ਕੇ ਵੀ ਵਿਖਾਵਾਂਗੇ ਬਰਫ਼ ਤੋੜੀ ਦੀ ਕਿਵੇਂ ਆ। ਠੀਕ ਹੈ,
ਸਹੀ ਹੈ।
ਚਲੋ ਆਪਣਾ ਟੋਪੀਆ ਕਿੱਧਰ ਗਿਆ?
ਆ ਰਿਹਾ।
ਨਿੰਬੂ ਆਪਾਂ ਨਿਚੋੜ ਦਿੱਤੇ, ਹੁਣ ਜੂਸ ਹੋ ਗਿਆ ਤਿਆਰ। ਹੁਣ ਇਹਨੂੰ ਆਪਾਂ ਛਾਣ ਲਾਂਗੇ।
ਚੀਨੀ ਵੀ ਆਪਾਂ ਵਿੱਚ ਐਡ ਕਰ ਲਈ ਹੈ।
ਤੇ ਨਮਕ ਕਰ ਲਓ, ਇਹ ਕਾਲਾ ਨਮਕ ਕਰ ਲਿਆ ਜੇ ਐਡ।
ਨਮਕ ਰਹਿ ਗਿਆ। ਸੇਧਾ ਨਮਕ, ਕਾਲਾ ਨਮਕ ਵੀ ਕਹਿ ਦਿੰਦੇ ਨੇ, ਸੇਧਾ ਵੀ। ਡੱਬੀ ਦੇ ਮੋਰੇ ਛੋਟੇ ਨੇ। ਜੰਮ ਇਹ ਪਤਾ ਨਹੀਂ ਜੰਮ ਕਿਉਂ ਜਾਂਦਾ ਵਿੱਚ, ਗਲਟੀਆਂ ਬਣ ਜਾਂਦੀਆਂ ਨੇ।
ਹੂੰ, ਇਹ ਜ਼ਿਆਦਾ ਬਰੀਕ ਹੈ ਨਾ, ਬਹੁਤ ਹੋਏਗਾ।
ਨਮਕ ਤਾਂ ਚੰਗਾ ਹੈ, ਥੋੜਾ ਥੋੜਾ ਐਡ ਕਰ ਲਾਂ।
ਚਲੋ ਜੀ,
ਚਲੋ ਵੀ ਮੇਰੇ ਹਥਿਆਰ ਨੇ ਕੰਮ ਕਰ ਦਿੱਤਾ।
ਲਾਲ ਲਾਲ ਚਲੋ ਪਾ ਦੇ।
ਪੂਰਾ ਨਿਕਲ ਗਿਆ।
ਹੂੰ
ਵੇਖੋ, ਪੂਰਾ ਤਰਬੂਜ ਖਾਲੀ ਹੋ ਗਿਆ।
ਬਿਲਕੁਲ ਖੋਖਲਾ।
ਮੇਰਾ ਹਥਿਆਰ ਵੀ ਕੰਮ ਦਾ ਹੈ ਨਾ।
ਇੱਕ ਵੇਲਣਾ, ਇੱਕ ਆ ਕੀ ਇਹਦਾ ਨਾਂ ਹੈ, ਕੋਟਣਾ, ਸਾਗ ਕੋਟਣ ਵਾਲਾ।
ਕੋਟਣਾ, ਮੱਧੀਆ ਕੋਟਣਾ।
ਚਲੋ ਜੀ, ਆ ਰਹਿ ਗਏ ਹੁਣ ਬੀਜ। ਤੁਸੀਂ ਛਾਨਣੀ ਲੋਹੇ ਦੀ ਲੈ ਲਿਆ ਜੇ, ਅਸੀਂ ਪਲਾਸਟਿਕ ਦੀ ਲਈ ਬੈਠੇ ਹਾਂ। ਕਿਉਂ ਆਪਾਂ ਕਿੰਨੂ ਦਾ ਜੂਸ ਬਣਾਉਣੇ ਆ, ਉਹ ਤਾਂ ਫਿਰ ਸਿੱਧਾ ਹੀ ਨਿਕਲ ਜਾਂਦਾ ਹੈ ਨਾ।
ਹੂੰ
ਕਿੰਨੂ ਦਾ ਜੂਸ ਤਾਂ ਜਿਵੇਂ ਨਿਚੋੜੀ ਦਾ ਨਾ ਇਹਦੇ 'ਚ, ਉਵੇਂ ਹੀ ਇੱਕ ਮਸ਼ੀਨ ਹੁੰਦੀ ਏ, ਉਹਦੇ 'ਚ ਨੁੱਚੜ ਜਾਂਦਾ ਹੈ ਤੇ ਫਲੂਦਾ ਜਿਹਾ ਜਿਹੜਾ ਉਹ ਬਾਹਰ ਰਹਿ ਜਾਂਦਾ।
ਉਹ ਥੋੜਾ ਵੈਸੇ ਹੁੰਦਾ, ਸਾਫ਼ ਹੀ ਹੁੰਦਾ ਮਤਲਬ।
ਹਾਂ, ਉਹ ਛਿਲਕੇ ਦੇ ਨਾਲ ਹੀ ਚਿੰਬੜਿਆ ਰਹਿ ਜਾਂਦਾ।
ਇਹ ਜ਼ਿਆਦਾ ਬਣ ਗਿਆ।
ਚਲੋ ਜੀ, ਹੁਣ ਪਾਵਾਂਗੇ ਇਹਦੇ 'ਚ ਬਰਫ਼। ਚਲੋ ਆ ਚੁੱਕੋ,
ਪੂਰਾ ਠੰਡਾ ਕਰ ਦੋ, ਗਰਮ ਸੀ, ਆਪਾਂ ਫਰਿੱਜ 'ਚ ਨਹੀਂ ਰੱਖਿਆ।
ਆ ਚੁੱਕੋ, ਲਓ
ਲਓ ਜੀ।
ਬਰਫ਼ ਆਪਾਂ ਪਾ ਦਿੱਤੀ ਵਿੱਚ ਤੇ ਹੁਣ ਹੋ ਜਾਏਗਾ ਠੰਡਾ ਠੰਡਾ। ਪੀਣ ਨਾਲ ਨਾ ਇਹ ਰੂਹ ਨੂੰ ਸਕੂਨ ਮਿਲ ਜਾਏਗਾ। ਗਰਮੀਆਂ ਦੇ ਮੌਸਮ 'ਚ ਇਹ ਜ਼ਰੂਰ ਪੀਣਾ ਚਾਹੀਦਾ। ਇਹ ਹਰ ਰੋਜ਼ ਪੀਓ ਨਾ।
ਉਹ ਖਾਣ ਤੇ ਵੀ ਟਾਈਮ ਲੱਗਦਾ, ਵੈਸੇ ਐਵੇਂ ਵਧੀਆ ਲੱਗਦਾ, ਪੀਤਾ ਜਾਂਦਾ ਹੈ।
ਹੂੰ ਹੂੰ
ਉਵੇਂ ਵੀ ਤਾਂ ਸਾਰਾ ਪਾਣੀ ਨਿਕਲ ਜਾਂਦਾ, ਲੂਣ ਪਾ ਦੋ ਤਾਂ ਬਸ।
ਜੀ, ਆਪਾਂ ਬਰਫ਼ ਦਿੱਤੀ ਸੀ ਮਿਲਾ। ਆ ਵੇਖੋ ਜੂਸ ਲਾਲ ਲਾਲ।
ਕਿੰਨਾ ਕਲਰ ਲਾਲ ਲਾਲ ਹੋ ਗਿਆ।
ਓਏ ਆ ਇੱਕ ਬੀਜ ਰਹਿ ਗਿਆ ਓਏ, ਕਿੱਧਰ ਚ?
ਛਾਲ ਮਾਰ ਗਿਆ ਹੋਣਾ ਕਿਤੇ।
ਚਲੋ ਹੁਣ ਪਾ ਲੈਨੇ ਗਲਾਸਾਂ 'ਚ। ਪਾਓ, ਜਲਦੀ ਕਰੋ।
ਜਲਦੀ ਕਰੋ, ਗਰਮੀ ਲੱਗ ਗਈ। ਫੜੋ ਇੱਕ ਵਾਰੀ।
ਚੀਅਰਸ, ਚੀਅਰਸ ਕਰੋ, ਚੀਅਰਸ, ਚੀਅਰਸ। ਗਲਾਸ ਨਾ ਤੋੜ ਦਿਆ ਜੇ ਕਿਤੇ। ਆ ਲਓ ਤੁਹਾਡੇ ਲਈ।
ਤੁਸੀਂ ਵੀ ਘਰੇ ਟਰਾਈ ਕਰਿਓ। ਸੱਚੀ ਮਿੱਠਾ ਮਿੱਠਾ ਬਣਿਆ ਹੈ, ਸਵਾਦ ਬਹੁਤ ਬਣਿਆ ਹੈ।
ਬਹੁਤ ਟੇਸਟੀ ਬਣਿਆ, ਬਹੁਤ। ਇਹ ਤਾਂ ਨਾ ਗੰਨੇ ਦੇ ਜੂਸ ਨਾਲੋਂ ਜ਼ਿਆਦਾ ਟੇਸਟੀ ਬਣਿਆ ਨਾ।
ਉਹਨਾਂ ਤਰਬੂਜ ਖਾਣ ਨੂੰ ਸ਼ਾਇਦ ਟੇਸਟੀ ਨਾ ਲੱਗਦਾ ਜਿੰਨਾ ਹੁਣ ਪੀਣ ਨੂੰ ਲੱਗਦਾ ਪਿਆ।
ਹੂੰ ਹੂੰ ਤੇ ਤੁਸੀਂ ਵੀ ਇਸੇ ਤਰ੍ਹਾਂ ਟਰਾਈ ਕਰਕੇ ਜ਼ਰੂਰ ਵੇਖਿਆ ਜੇ। ਆਪਾਂ ਸਿੱਧਾ ਹੀ ਤਰਬੂਜ ਖਾ ਲੈਂਦੇ ਆ, ਆਪਣੇ ਜੱਟਾਂ ਦੇ ਘਰੇ ਐਵੇਂ ਹੀ ਹੁੰਦਾ ਹੈ, ਪੰਜਾਬੀਆਂ ਦੇ ਸਿੱਧਾ ਹੀ ਤਰਬੂਜ ਖਾ ਲੈਂਦੇ ਆ ਕੱਟ ਕੇ, ਉਹ ਬੰਦਾ ਇੱਕ ਵਾਰੀ ਰੱਜ ਜਾਂਦਾ, ਪਰ ਜੂਸ ਪੀਣ ਨਾਲ ਨਾ ਐ ਮਤਲਬ ਠੰਡਕ ਮਿਲ ਜਾਂਦੀ ਹੈ ਪੂਰੀ।
ਹਾਂਜੀ, ਵੈਸੇ ਵੀ ਜੂਸ ਪੀਣਾ ਚਾਹੀਦਾ ਗਰਮੀਆਂ 'ਚ ਤਾਂ ਜ਼ਿਆਦਾਤਰ।
ਹਾਂ, ਪੀਣਾ ਚਾਹੀਦਾ, ਕੋਈ ਵੀ ਲਿਕੁਇਡ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ। ਤਰਬੂਜ ਦਾ ਜੂਸ ਹੋ ਗਿਆ, ਗੰਨੇ ਦਾ ਜੂਸ ਹੋ ਗਿਆ, ਘਰੇ ਹੀ ਸਾਰੀਆਂ ਚੀਜ਼ਾਂ ਨਾ ਘਰੇ ਬਣਾਉਣੀਆਂ ਚਾਹੀਦੀਆਂ ਨੇ। ਮੈਂਗੋ ਸ਼ੇਕ ਹੋ ਗਿਆ, ਬਨਾਨਾ ਸ਼ੇਕ ਹੋ ਗਿਆ, ਤੁਸੀਂ ਘਰੇ ਹੀ ਟਰਾਈ ਕਰਿਆ ਕਰੋ। ਆਪਾਂ ਵੀ ਘਰੇ ਬਣਾਉਣੇ ਆ ਜ਼ਿਆਦਾਤਰ।
ਹਾਂਜੀ,
ਤੇ ਉਹ ਪਤਾ ਨਹੀਂ ਹੁਣ ਰੇਹੜੀ ਵਾਲੇ ਕੀ ਕੀ ਗਲੇ ਸੜੇ ਪਾ ਦਿੰਦੇ ਨੇ, ਆਪਾਂ ਨੂੰ ਕਿਹੜਾ ਪਤਾ ਲੱਗਣ ਦਿੰਦੇ ਨੇ। ਅੰਬ ਵੀ ਗਲੇ ਜਿਹੇ ਹੁੰਦੇ ਨੇ ਤੇ ਕੇਲੇ ਵੀ ਗਲੇ ਜਿਹੇ। ਤੇ ਆਪਦਾ ਫਰੈਸ਼ ਲਿਆ ਕੇ ਵਧੀਆ ਤੇ ਬਣਾਇਆ ਕਰੋ ਘਰੇ। ਤੇ ਇਸ ਦੇ ਨਾਲ ਹੀ ਅਸੀਂ ਵਲੌਗ ਦਾ ਕਰਦੇ ਹਾਂ ਐਂਡ। ਤੇ ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤੇ ਚੈਨਲ ਨੂੰ ਕਰ ਦਿਆ ਜੇ ਸਬਸਕ੍ਰਾਈਬ, ਤੇ ਸ਼ੇਅਰ ਕਰਨਾ ਨਾ ਭੁੱਲਣਾ, ਲਾਈਕ ਕਰਨਾ ਨਾ ਭੁੱਲਣਾ, ਤੇ
ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ ਸਪੋਰਟ ਜ਼ਰੂਰ ਕਰੋ, ਅਸੀਂ ਬਹੁਤ ਮਿਹਨਤ ਕਰਨੇ ਪਏ ਆ। ਤੇ ਧੰਨਵਾਦ। ਇੱਕ ਤਰਬੂਜ ਦਾ ਤਾਂ ਅਸੀਂ ਕੱਢ ਲਿਆ ਸੀ ਜੂਸ, ਹੁਣ ਸਾਨੂੰ ਨਾ ਟੇਸਟ ਹੀ ਬਹੁਤ ਲੱਗਾ ਤੇ ਅਸੀਂ ਹੁਣ ਕੱਢਣ ਲੱਗੇ ਹਾਂ ਦੂਜੇ ਦਾ ਵੀ ਜੂਸ।
ਦੂਜੇ ਨੂੰ ਅਸੀਂ ਕੱਟ ਲਿਆ ਤੇ ਆਪਣਾ ਹਥਿਆਰ ਲਿਆ ਚੱਕ। ਅਸੀਂ ਨਾ ਜਦੋਂ ਯੂਪੀ ਰਹਿੰਦੇ ਸੀ, ਉੱਥੇ ਨਾ ਤਰਬੂਜ਼ ਦੀ ਅਸੀਂ ਮਤਲਬ ਤਰਬੂਜ਼ ਦੀ ਖੇਤੀ ਕਰਦੇ ਸੀ।
ਹੂੰ
ਤੇ ਮੈਨੂੰ ਨਾ ਤਰਬੂਜ਼ ਖਾਣ ਦਾ ਇੰਨਾ ਜ਼ਿਆਦਾ ਸ਼ੌਂਕ ਸੀ, ਮੈਂ ਨਾ ਤੱਤੇ ਦੁਪਹਿਰੇ ਜਾਣਾ, ਵੱਲਾਂ ਵਿੱਚੋਂ ਤਰਬੂਜ਼ ਵੇਖਣੇ। ਮੈਨੂੰ ਇੰਨੀ ਅਕਲ ਨਹੀਂ ਹੁੰਦੀ ਸੀ, ਬਸ ਮੈਂ ਪਤਾ ਕੀ ਕਰਦੀ ਸੀ, ਐਵੇਂ ਐਵੇਂ ਕਰਕੇ ਕੱਟ ਮਾਰ ਕੇ, ਹਾਂ ਬਸ ਐ ਮਾੜੀ ਝਾਤੀ ਮਾਰ ਕੇ, ਲਾਲ ਹੈ ਕਿ ਨਹੀਂ ਲਾਲ, ਤੇ ਜੇ ਲਾਲ ਨਹੀਂ ਹੁੰਦਾ ਸੀ ਨਾ ਵਿੱਚੇ ਛੱਡ ਕੇ ਆ ਜਾਂਦੀ ਸੀ।
ਮਤਲਬ ਉਹਦੀ ਫਾੜੀ ਕਰਕੇ
ਇੰਨਾ ਦਿਮਾਗ ਨਹੀਂ ਕੰਮ ਕਰਦਾ ਸੀ ਵੀ ਉਹਨੇ ਕੱਟਾ ਗਿਆ ਤੇ ਖਰਾਬ ਹੋ ਜਾਣਾ, ਉਵੇਂ ਖਰਾਬ ਹੋ ਜਾਂਦਾ ਕੱਟਾ ਹੋਇਆ ਤਾਂ ਹਵਾ ਲੱਗ ਜਾਂਦੀ ਹੈ।
ਮਤਲਬ ਖਰਾਬ ਹੋ ਜਾਂਦਾ ਸੀ। ਹੂੰ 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 ਹੂੰ
ਤੇ ਜਿਹੜਾ ਲਾਲ ਲੱਗਦਾ ਸੀ ਉਹ ਮੈਂ ਲਿਆ ਕੇ ਆਪਦੀ ਮੰਜੀ ਦੇ ਕੋਲ ਬੱਠਲ ਰੱਖ ਕੇ, ਬੱਠਲ 'ਚ ਪਾਣੀ ਪਾ ਕੇ ਉਹਨੂੰ ਠੰਡੇ ਹੋਣ ਵਾਸਤੇ ਰੱਖ ਦਿੰਦੀ ਸੀ। ਤੇ ਇੰਨਾ ਜ਼ਿਆਦਾ ਮੈਨੂੰ ਸ਼ੌਂਕ ਸੀ। ਫਿਰ ਮੰਮੀ ਬਾਅਦ ਵਿੱਚ ਜਾ ਕੇ ਵੇਖਦੀ ਹੁੰਦੀ ਸੀ ਜਦੋਂ, ਫਿਰ ਉਹਨੂੰ ਪਤਾ ਚੱਲ ਜਾਂਦਾ ਸੀ ਵੀ ਅੱਜ ਫਿਰ ਬਾਗ ਵਿੱਚ ਆਈ ਹੈ ਵੱਲਾਂ ਵੇਖਣ, ਤੇ ਉਹ ਉਹਦੇ ਹੀ ਕੰਮ ਹੋਣੇ ਨੇ।
ਇਹਨੂੰ ਟਾਕੀ ਆਂਦੇ ਨੇ ਨਾ ਜਿਹੜੀ ਆਪਾਂ ਕੱਢਨੇ ਆ ਨਾ, ਇੱਕ ਸਾਈਡ ਤੋਂ ਕੱਢ ਕੇ ਵਿਖਾਉਂਦੇ ਨੇ, ਇਹਨੂੰ ਟਾਕੀ ਆਂਦੇ ਨੇ।
ਹਾਂ,
ਮੈਨੂੰ ਪਤਾ ਨਹੀਂ ਸੀ ਹੁੰਦਾ ਛੋਟੇ ਹੁੰਦੇ ਨੂੰ।
ਕੱਢ ਕੇ ਦਿੰਦੇ ਨੇ।
ਹੂੰ ਮੈਂ ਇੱਕ ਵਾਰੀ ਡੈਡੀ ਨਾਲ ਗਿਆ ਸੀ ਤੇ ਡੈਡੀ ਆਂਦਾ ਹੁੰਦਾ ਟਾਕੀ ਕੱਢ ਕੇ ਵਿਖਾ।
ਹੂੰ,
ਮੈਂ ਆਖਿਆ ਟਾਕੀ ਕੱਢ ਕੇ ਮਤਲਬ, ਤੇ ਮਤਲਬ ਲੀਰ ਟਾਈਪ ਮੈਂ ਤਾਂ ਕੋਈ ਸੋਚਿਆ।
ਖਿੜਕੀ ਖੋਲਣੀ ਹੈ। ਅੱਛਾ,
ਤੇ ਫਿਰ ਉਹਨੇ ਜਦੋਂ ਫਾੜੀ ਜਿਹੀ, ਮੈਂ ਕਿਹਾ ਅੱਛਾ ਇਹਨੂੰ ਟਾਕੀ ਆਂਦੇ ਨੇ।
ਦੇਸੀ ਹਥਿਆਰ ਨਾਲ ਘੋਟਣਾ ਜ਼ਿਆਦਾ ਔਖਾ ਨਹੀਂ ਹੈ, ਬਹੁਤ ਸੌ ਬਹੁਤ ਹੀ ਸੌਖਾ ਹੈ।
ਮਤਲਬ ਇਹ ਤਾਂ ਸੌਫਟ ਹੀ ਹੁੰਦਾ ਹੈ, ਇਹ ਤਾਂ ਕਿਸੇ ਵੀ ਚੀਜ਼ ਨਾਲ।
ਹਾਂ, ਬਸ ਐਵੇਂ ਹੀ ਪਾਣੀ ਨਿਕਲੀ ਜਾਂਦਾ ਵਿੱਚ, ਜੂਸ ਆਪੇ ਬਣ ਗਿਆ।
ਹਾਂ ਹੂੰ ਜੇ ਆਪਾਂ ਇਹਨੂੰ ਗ੍ਰਾਈਂਡ 'ਚ ਕਰਾਂਗੇ ਨਾ ਤੇ ਉਹਦੇ ਬੀ ਵੀ ਥੋੜੇ ਥੋੜੇ ਵਿੱਚੇ ਪੀਸੇ ਜਾਣਗੇ ਤੇ ਉਹ ਥੋੜਾ ਜਿਹਾ ਕੌੜਾ, ਥੋੜਾ ਜਿਹਾ ਕੌੜਾ ਸ਼ਾਇਦ ਬਣ ਸਕਦਾ।
ਹਾਂ, ਔਰ ਸ਼ਾਇਦ ਕੌੜਾ ਹੋ ਜਾਏਗਾ।
ਬਾਕੀ ਆਪਾਂ ਆਪਾਂ ਤਾਂ ਦੇਸੀ ਸਟਾਈਲ ਨਾਲ ਫਿਰ ਖੇਤ 'ਚ ਬੈਠੇ ਆ।
ਨਹੀਂ, ਪਿੰਡਾਂ ਵਾਲੇ ਤਾਂ ਵਧੀਆ ਦੇਸੀ ਜੁਗਾੜਮੈਂਟ।
ਆਪਣੀ ਲੂਸੀ ਤਾਂ ਮੈਨੂੰ ਲੱਗਦਾ ਚਲੀ ਗਈ ਹੈ ਨਾ, ਜੂਸ ਨਹੀਂ ਪੀ ਕੇ ਗਈ।
ਉਹਨੂੰ ਗਰਮੀ ਲੱਗ ਗਈ ਹੋਣੀ ਹੈ।
ਬਾਗ 'ਚ ਘਾਹ ਹੋ ਗਿਆ ਨਾ।
ਹਾਂਜੀ, ਛੋਟੇ 'ਚ ਤਾਂ ਕਰ ਲਿਆ ਸਫਾਈ।
ਹੂੰ ਹੂੰ ਇਹਦੇ 'ਚ ਤਾਂ ਨਾ ਮਤਲਬ ਜਿਵੇਂ ਹੁਣ ਜਿਨ੍ਹਾਂ ਦੀ ਜ਼ਮੀਨ ਨਹੀਂ ਹੈਗੀ ਤੇ ਉਹ ਵੱਢ ਕੇ ਲੈ ਜਾਂਦੇ ਨੇ, ਤਾਂ ਕਰਕੇ ਆਪਾਂ ਇਹਨੂੰ ਵਾਹੁੰਦੇ ਨਹੀਂਗੇ ਵੀ ਮਤਲਬ ਵੱਢ ਕੇ ਲੈ ਜਾਣਾ, ਕਿਸੇ ਦੇ ਡੰਗਰਾਂ ਦੇ ਮੂੰਹ 'ਚ ਤਾਂ ਪਵੇ।
ਹੂੰ ਬਾਰਿਸ਼ ਆ ਗਈ ਨਾ, ਸ਼ਾਇਦ ਜ਼ਿਆਦਾ ਵਧੀਆ ਹੋ ਜਾਏਗਾ।
ਤੇ ਹਾਂ, ਇਹ ਵੱਧ ਜਾਣਾ ਹੈ, ਇਹ ਉਂਝ ਹੀ ਵੱਧ ਜਾਂਦਾ ਕਿਉਂ ਇੱਥੇ ਛਾਂ ਰਹਿੰਦੀ ਹੈ ਨਾ।
ਚਲੋ ਬਈ, ਆਪਣਾ ਆ ਵੀ ਹੋ ਗਿਆ ਤਿਆਰ ਜੂਸ।
ਚਲੋ ਇਹਨੂੰ ਵੀ ਛਾਣ ਲੈਨੇ ਆਪਾਂ।
ਚੀਨੀ ਵਿੱਚ ਪਾ ਨਾ ਲਈਏ?
ਪਾ ਲਓ
ਪਾਓ ਥੋੜੀ ਜਿਹੀ, ਇਹ ਛੋਟਾ ਬਸ ਇੱਕ, ਇੱਕ ਚਮਚ ਹੀ ਪਾ ਦਿਓ। ਨਿੰਬੂ ਤਾਂ ਨਹੀਂ ਹੈ, ਚੱਲ।
ਨਿੰਬੂ, ਉਹ ਥੋੜਾ ਜਿਹਾ ਜੂਸ ਬਚਿਆ ਪਿਆ ਨਾ, ਉਹਦੇ ਵਿੱਚ ਮਿਕਸ ਹੋ ਜਾਏਗਾ। ਆਪਾਂ ਨਾ ਇੱਕ ਇਸ ਤੋਂ ਅੱਗੇ ਨਾ ਆਪਾਂ ਦੁੱਧ ਵਾਲਾ ਵੀ ਬਣਾ ਕੇ ਦੇਖਾਂਗੇ ਵੀ ਉਹ ਜ਼ਿਆਦਾ ਟੇਸਟੀ ਲੱਗਦਾ ਕਿ ਇਹ ਜ਼ਿਆਦਾ ਟੇਸਟੀ ਸੀ।
ਡੈਡੀ ਨੇ ਵੀਹ ਕਿਲੋ ਤਾਂ ਲੈ ਆਂਦੇ ਨੇ ਤਰਬੂਜ।
ਅਸੀਂ ਬਈ ਉਹ ਜੱਟਾਂ ਵਾਲਾ ਹਿਸਾਬ ਸਿੱਧਾ ਹੀ, ਮਤਲਬ ਕਿਲੋ, ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ ਨਹੀਂ ਲਿਆਉਣੇ, ਅਸੀਂ ਸਿੱਧਾ ਵੀਹ ਕਿਲੋ ਲਿਆਂਦੇ ਨੇ, ਮਤਲਬ ਮੁੱਕਣ ਹੀ ਨਾ।
ਖੁੱਲਾ ਕੰਮ। ਕੱਲ ਆਪਾਂ ਹੁਣ ਉਹ ਬਣਾ ਕੇ ਵੇਖ ਲਾਂਗੇ, ਕੱਲ ਪਰਸੋਂ ਜਦੋਂ ਦਿਲ ਕੀਤਾ, ਜਦੋਂ ਮਨ ਹੋਇਆ।
ਹਾਂ।